ਇੱਕ ਸਿੱਟੀ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਇੱਕ ਪੁਜਾਰੀ ਦੇ ਨਾਲ ਮਾਰਕਟ ਕੀਤੀ ਜਾ ਰਹੀ ਹੈ ਇਹ ਵੀਡੀਓ ਕਿੱਥੋਂ ਦੀ ਹੈ ਤੇ ਕਿਸ ਮੰਦਰ ਦੀ ਹੈ ਤੇ ਕੀ ਹੋਣਾ ਚਾਹੀਦਾ ਹੈ ਜੈ ਸ਼ੀਰਾਂ ਜਗਤ ਗੁਰੂ ਸਵਾਮੀ ਅਸ਼ਨਿਲ ਮਹਾਰਾਜ ਕਾਲੀ ਸੈਨਾ ਰਾਸ਼ਟਰੀ ਉਪ ਪ੍ਰਧਾਨ ਇਹ ਤੇ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਔਰ ਇਹ ਵਿੱਚ ਇਹ ਮਾਲਟਾਉਨ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉਥੇ ਮੱਥਾ ਟੇਕਣ ਆਇਆ ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾ ਮਾਰੀਆਂ ਆ ਫਿਰ ਦੂਜੇ ਪੁਜਾਰੀ ਨੇ ਆਣ ਕੇ ਸ਼ਰਧਾਂ ਦੀ ਕੋਸ਼ਿਸ਼ ਕੀਤੀ ਔਰ ਇਹ ਮੂੰਹ ਤੇ ਵੀ ਚਪੇੜਾ ਮਾਰੀਆਂ ਆ ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ ਪੁਜਾਰੀ ਇੱਕ ਪੂਜਨਯੋਗ ਹਗੇ ਨੇ ਐਦਾਂ ਔਰ ਇਹਦੇ ਤੇ ਚਪੇੜਾ ਮਾਰਨੀ ਆ ਇੱਕ ਤਹੀਨ ਆ ਇੱਕ ਬੇਅਦਬੀ ਆ ਇੱਕ ਵੇਖੋ ਜੀ ਮੰਦਰ ਦੇ ਵਿੱਚ ਖਲੋ ਕੇ ਗਰਬ ਗਰਾਹ ਦੇ ਵਿੱਚ ਖਲੋ ਕੇ ਉਥੇ ਉਹਨੂੰ ਚਪੇੜਾ ਮਾਰਿੰਦਾ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮੈਂ ਸਭ ਤੋਂ ਪਹਿਲਾਂ ਮੰਦਿਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ ਮੰਦਿਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਮੈਂ ਮੰਦਿਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਢਾਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ ਕੋਧ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਜਿਵੇਂ ਕਿ ਮੰਦਿਰ ਕਮੇਟੀ ਨੇ ਸਮਝੌਤਾ ਕਰ ਲਿਆ ਕਿ ਇਹ ਚੀਜ਼ ਨਾ ਸੰਭਲਦੇ ਜਿਵੇਂ ਦੇਖੋ ਜੀ ਮੰਦਿਰ ਕਮੇਟੀ ਨੇ ਕੋਣ ਦਿਸਮਝੌਤਾ ਕਰਨ ਵਾਲੀ ਉਹ ਗਰਭ ਗਾਇ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਂਤ ਪ੍ਰਿਸ਼ਟ ਹੋਈ ਆ ਸਾਡੇ ਪਰਮਾਨਾਂ ਬੈਠੇ ਆ ਉਥੇ ਮਾਰਕਟ ਕਰਨ ਰਿਆ ਗੰਦੀਆਂ ਗੰਦੀਆਂ ਗਾਲਾਂ ਕੱਢਣ ਰਿਆ ਆ ਮੰਦਿਰ ਕਮੇਟੀ ਦੇ ਹਾਵਲੇ ਸਮਝੋ ਤਾਂ ਕਰ ਲੁੰਦੀ ਆ ਮੰਦਿਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ ਜਿਹੜੇ ਕਰੋੜਾ ਹਿੰਦੂ ਹਗੇ ਨੇ ਸਨਾਤਨੀ ਹਗੇ ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਆ ਜੇ ਮੰਦਿਰ ਕਮੇਟੀ ਤਿੰਨ ਦਿਨ ਦੇ ਅੰਦਰ ਨਾ ਕਾਰਵਾਈ ਵੀ ਕਰਾਂਦੀ ਫਿਰ ਸਾਡੇ ਵੱਲੋਂ ਇਹਦੇ ਤੇ ਕਾਰਵਾਈ ਕੀਤੀ ਕਰਾਈ ਜਾਏਗੀ ਪਤਾ ਲੱਗਿਆ ਜੀ ਜਿਹੜੇ ਬਜੂਲ ਤੋਂ ਮਾਰਕਟ ਕੀਤੀ ਜਾ ਰਹੀ ਆ ਸੋਨੇ ਚਿੱਟੇ ਨਹੀਂ ਜੀ ਇਹ ਮੰਦਿਰ ਕਮੇਟੀ ਦਾ ਸਕਦੀ ਆ ਨਾ ਜੀ ਵੇਖੋ ਤੁਹਾਨੂੰ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਕਿੰਨੀਆਂ ਗੰਦੀਆਂ ਗਾਲਾਂ ਕੱਢਣ ਲਿਆ ਆ ਮਾਤਾ ਜੀ ਦੇ ਜਿਹੜੇ ਚਰਨ ਪਏ ਉੱਥੇ ਚੱਪਲ ਪਾਈ ਚੰਮਾ ਵਾਲੀ ਚੋਕੇ ਉਰ ਨਾਲ ਪੰਡਤ ਨੂੰ ਕੁੱਟਣ ਲਿਆ ਆ ਤੇ ਜਿਹੜਾ ਮਾਤਾ ਜੀ ਦੇ ਫੁੱਲ ਚੜਦੇ ਰਿਹਾ ਪ੍ਰਸ਼ਾਦ ਹੁੰਦਾ ਉਹ ਚੋਕੇ ਉਹਨਾਂ ਦੇ ਸਿਰ 'ਚ ਮਾਰਨ ਲਿਆ ਆ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਗੰਦੀਆਂ ਗੰਦੀਆਂ ਗਾਲਾਂ ਕੱਢ ਰੀਆਂ ਮੰਦਿਰ 'ਚ ਖਲੋ ਕੇ ਇਹ ਬੇਅਦਬੀ ਨਹੀਂ ਤੇ ਹੋਰ ਕੀ ਆ ਪੰਡਤ ਦੇ ਮੂੰਹ ਤੇ ਚਪੇੜਾਂ ਮਾਰਿਆ ਇਹ ਬੇਅਦਬੀ ਤੇ ਹੋਰ ਕੀ ਆ ਇੰਮਾ ਜਿਹੜਾ ਮਾਲ ਟੋਨ ਮੰਦਿਰ ਦੀ ਕਮੇਟੀ ਏਰੀਆ ਭਾਵਨਾ ਹਾਤ ਨਹੀਂ ਹੁੰਦੀਆਂ ਪਰ ਬਾਕੀ ਹਿੰਦੂ ਜਿਹੜੇ ਸਨਾਤਨਿਕ ਉਹਨਾਂ ਦੀ ਭਾਵਨਾ ਆਤ ਹੁੰਦੀ ਹੈ ਮੈਂ 3 ਦਿਨ ਦਾ ਟਾਈਮ ਦਿੰਨਾ ਮੰਦਿਰ ਕਮੇਟੀ ਨੂੰ ਜੇ ਮੰਦਿਰ ਕਮੇਟੀ ਇੱਤੇ ਐਕਸ਼ਨ ਨਹੀਂ ਲੈਂਦੀ ਫਿਰ ਤੁਹਾਡੇ ਵੱਲੋਂ ਇਹਦੇ ਖਿਲਾਫ ਕੰਪਲੇਂਟ ਦਿੱਤੀ ਜਾਏਗੀ ਜਿਹਦੇ ਜਿਹਦੇ ਫੰਕਸ਼ਨ ਨੂੰ ਸ਼ਦੰਭੀ ਕੋਸ਼ਿਸ਼ ਕੀਤੀ ਸੀ ਉਹਦੇ ਦੇਖਿਆ ਜਾ ਰਿਹਾ ਉਹਦੇ ਮੋੜੇ ਵਿੱਚ ਬੇੜਾ ਮਾਰੀ ਜਾਂਦਾ ਮੈਂ ਤੁਹਾਨੂੰ ਉਹ ਹੀ ਪਹਿਲਾਂ ਦੱਸਿਆ ਨਾ ਜੀ ਕਿ ਪੜਤ ਨੇ ਸੀਸੀ ਕੈਮਰੇ ਵਿਚ ਆਰਿਆ ਪੜ ਜੀ ਰਾਮ ਨਾ ਤੁਰੇ ਜਾ ਰਹੇ ਨੇ ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਹ ਫੜੀ ਆ ਫਿਰ ਵਾਇਸ ਦੇ ਵਿੱਚ ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ ਉਹਨੇ ਠਾਹ ਹੋਰੇ ਮੂੰਹ ਤੇ ਚਪੇੜ ਮਾਰੀ ਦੂਜੇ ਪੰਡਤ ਜੀ ਬਚਾਣ ਆਏ ਤਾਂ ਹੋਰੇ ਮੂੰਹ ਤੇ ਚਪੇੜਾਂ ਮਾਰੀਆਂ ਇਹਨਾਂ ਨੇ ਮਾਤਾ ਜੀ ਦੇ ਖਰਾਵਾ ਚੁੱਕ ਕੇ ਹੋਰੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ ਫਿਰ ਜਿੱਥੇ ਮਾਤਾ ਜੀ ਦੇ ਉਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ ਫੁੱਲਾਂ ਦਾ ਪ੍ਰਸ਼ਾਦ ਮਿਲਦਾ ਉਹ ਚੁੱਕ ਕੇ ਹੋਰੇ ਪੰਡਤ ਜੀ ਦੇ ਸਿਰ ਤੇ ਮਾਰਿਆ ਇਹ ਬੇਅਦਬੀ ਨਹੀਂ ਤਾਂ ਹੋਰ ਕੀ ਆ ਮਾਤਾ ਜੀ ਦੇ ਖਰਾਵਾ ਚੁੱਕ ਕੇ ਮਾਰਨੇ ਇਹ ਬੇਅਦਬੀ ਨਹੀਂ ਤਾਂ ਹੋਰ ਕੀ ਆ ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੋਉਂਦੀਆਂ ਕਮੇਟੀ ਕਿਉਂ ਮੌਨ ਹੈਗੀ ਆ ਕਮੇਟੀ ਕਿਉਂ ਨਹੀਂ ਬੋਲਦੀ ਪਈ ਇਸ ਚੀਤੇ ਵੀ ਪ੍ਰੇਸ਼ਰ ਪ੍ਰੈਸ਼ਰ ਚੈਨ ਉਰਦਾ ਪਿਆ ਆ ਮੰਦਰ ਕਮੇਟੀ ਅੰਦਰ ਬੈਠ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ ਮੇਰੇ ਬੱਚੇ ਜੀ ਨਾ ਉਹ ਸਾਫ ਕਰੀ ਜਾਂਦੀ ਆ ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ ਇਹਨਾਂ ਦੀਆਂ ਭਾਵਨਾ ਆਤ ਨਹੀਂ ਹੋ ਰਹੀਆਂ ਇਸ ਕਰਕੇ ਮੈਂ ਮੰਦਰ ਕਮੇਟੀ ਨੂੰ ਤਿੰਨ ਦਿਨ ਦਾ ਟਾਈਮ ਦੇਣਾ ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ